ਗੱਲ ਮੰਨਦੇ ਹੋ ਜੀ ਅੱਜ ਤੁਸੀਂ ਇਹ?
ਹਾਂ,
ਵੀ
ਇਹ ਚੀਜ਼ ਅਸੀਂ ਮੰਨ ਰਹੇ ਹਾਂ, ਉਹੀ ਚੀਜ਼
ਹਾਂ ਮੰਨ ਰਹੇ ਹਾਂ।
ਠੀਕ।
ਉਹੀ ਚੀਜ਼
ਅੱਛਾ, ਇਹ ਜਿਹੜੀ ਟਾਹਲੀ ਹੈ ਬਹੁਤ ਪੁਰਾਣੀ ਹੈ। ਇਹ ਕੇਰਾਂ ਬਿਜਲੀ ਸੁੱਕ ਕੇ ਦੁਬਾਰੇ ਹੁਣ ਇਹ ਡਾਹਣੀਆਂ ਵੀ ਹਰੀਆਂ ਹੋ ਰਹੀਆਂ ਨੇ।
ਫੁੱਟੇ।
ਬੜਾ ਆਹ ਫੁੱਟਿਆ ਜੀ ਆਪਣਾ, ਦੇਖੋ।
ਕਿੱਥੋਂ ਫੁੱਟਿਆ ਜੀ?
ਆਹ ਦੇਖੋ,
ਅੱਛਾ, ਦੇਖ ਸਕਦੇ ਹੋ ਵੀ ਆਹ ਦੇਖੋ,
ਹਾਂ ਹਾਂ ਹਾਂ। ਅੱਛਾ, ਇਹ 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 ਫੁੱਟਿਆ, ਉਹ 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 ਕੋਰਾ
ਆਹ ਦੇਖੋ,
ਉਹ ਉਹ
ਫੁੱਟਿਆ ਜੀ।
ਆਹ ਦੇਖ ਲਓ ਵੀ, ਆਹ ਲਾ ਲਓ ਵੀ ਵਿਚਾਲੇ ਅੰਦਰ ਤੱਕ ਕਿੱਡਾ ਥੋਥੀ ਪਈ ਹੈ, ਪਰ ਆਹ ਦੇਖੋ ਵਿੱਚੇ ਰਲ ਗਈ।
ਆਹ ਥੋਥੀ ਪਈ ਆ ਦਵਾਂ ਪੁਰਾਣੀ, ਆਹ ਵਿੱਚੇ ਰਲ ਗਈ ਡਾਹਣੀਆਂ ਸਾਰੀਆਂ ਦਵਾ ਸਾਰੀਆਂ।
ਆਹ ਦੇਖ ਦੇਖ ਸਕਦੇ ਹੋ ਟਾਹਲੀ, ਪੁਰਾਤਨ ਟਾਹਲੀ ਆ ਪੁਰਾਣੀ, ਵਿੱਚ ਖੜ ਸੁੱਕ ਵੀ ਹੋ ਗਈ, ਵਿੱਚ ਹੀ ਫੁੱਟਿਆ ਜੀ ਦੁਬਾਰੇ, ਕੋਈ ਜੜ ਕੋਈ ਮਾੜੀ ਮੋਟੀ ਗਿੱਲੀ ਰਹਿ ਗਈ ਕਿਤੇ। ਆ ਦੇਖੋ, ਐ ਉਹ ਦੇਖੋ, ਤਾਹਾਂ ਤੋਂ ਦੇਖੋ ਤੇ ਵਿੱਚ, ਪਰ ਟਾਹਲੀ ਦੇਖੋ, ਵਿਸ਼ਾਲ ਟਾਹਲੀ ਪੁਰਾਣੀ। ਕਰ ਦਿਓ ਵੀਡੀਓ ਸ਼ੇਅਰ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ, ਪਿੰਡ ਛਾਜਲੀ। ਦੋ ਸ਼ੇਅਰ ਵਾਹਿਗੁਰੂ ਲਿਖ ਕੇ। ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਵਿਚਕਾਰ ਬਲਦੇਵ ਸਿੰਘ ਜੀ ਉੱਭਿਆ, ਜੋ ਕਿ ਪਿੰਡ ਛਾਜਲੀ ਗੁਰਦੁਆਰਾ ਟਾਹਲੀ ਸਾਹਿਬ, ਗੁਰਦੁਆਰਾ ਗੁਰੂਸਰ ਸਾਹਿਬ ਦੋਏ ਸਾ- ਸੇਵਾ ਨਿਭਾ ਰਹੇ ਨੇ। ਗੱਲਬਾਤ ਕਰਦੇ ਹਾਂ ਜੀ। ਪੁਰਾਣੀ ਟਾਹਲੀ ਹੈ, ਗੁਰੂ ਤੇਗ ਬਹਾਦਰ ਜੀ ਇੱਥੇ ਠਹਿਰੇ ਸੀ। ਗੱਲਬਾਤ ਕਰਦੇ ਹਾਂ ਪੂਰੀ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁਰਾਤਨ ਟਾਹਲੀ, ਤੁਹਾਨੂੰ ਕੱਲੀ ਕੱਲੀ ਦਿਖਾਵਾਂਗੇ। ਅੱਛਾ, ਟਾਹਲੀ ਲਗਭਗ ਪੰਜ ਸੌ ਸਾਲ ਪੁਰਾਣੀ ਹੋ ਸਕਦੀ ਹੈ, ਦੁਬਾਰੇ ਵੀ ਫੁੱਟਿਆ ਹੀ, ਉਹ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਫਤਿਹ।
ਹਾਂਜੀ, ਇਹ ਟਾਹਲੀ ਲਗ ਕਿੰਨਾ ਕੁ ਪੁਰਾਤਨ ਪੁਰਾਣੀ ਹੈ ਜੀ?
ਜਾਣੇ ਲਗਭਗ ਜਿਹੜੇ ਅਸੀਂ ਇਤਿਹਾਸ ਸੁਣਦੇ ਹਾਂ, ਇਤਿਹਾਸ ਦੇ ਵਿੱਚ ਵੀ ਪੰਜ ਸੌ ਸਾਲ ਜਾਣੇ ਪੁਰਾਣੀ ਲਗਭਗ ਇਹ ਟਾਹਲੀ ਹੈ।
ਠੀਕ ਹੈ,
ਤੇ ਇੱਥੇ ਜਦੋਂ ਵੀ ਪਤਾ ਲੱਗਿਆ ਵੀ ਗੁਰੂ ਸਾਹਿਬ ਆ ਕੇ ਠਹਿਰੇ, ਰਾਤ ਕੱਟੀ ਹੈ ਨੌਵੇਂ ਪਾਤਸ਼ਾਹ ਨੇ, ਜਾਣੇ ਉਹ ਛਾਹੜ ਵਿੱਚ ਦੀ ਹੁੰਦੇ ਹੋਏ ਛਾਹੜ ਆਏ ਨੇ, ਕਿਸੇ ਨੇ ਕੋਈ ਚਾਹ ਪਾਣੀ ਜਾਂ ਲੰਗਰ ਪਾਣੀ ਉਹਨੂੰ ਪੁੱਛਿਆ ਨਹੀਂ। ਜਾਂ ਛਾਹੜ ਆਏ ਨੂੰ ਪਤਾ ਲੱਗਿਆ ਵੀ ਤੂੰ ਉੱਥੇ ਛਾਜਲੀ ਪਹੁੰਚ ਗਏ ਖੇਤਾਂ ਦੇ ਵਿੱਚ, ਤਾਂ ਉੱਥੇ ਦੀ ਸੰਗਤ ਦੁੱਧ ਪਾਣੀ ਲੈ ਕੇ ਆਈ। ਤਾਂ ਉਹਨਾਂ ਨੇ ਆਖਿਆ ਦੁੱਧ ਪਾਣੀ ਵੀ ਸਾਡਾ ਛਕੋ, ਸਾਤੋਂ ਭੁੱਲ ਹੋ ਗਈ। ਦੁੱਧ ਪਾਣੀ ਛਕ ਕੇ ਉਹਨਾਂ ਨੂੰ ਇੱਕ ਗੱਲ ਦਾ ਜੋ ਜਾਇਜ਼ਾ ਦਿੱਤਾ ਨੌਵੇਂ ਪਾਤਸ਼ਾਹ ਨੇ, ਕਹਿੰਦਾ ਭਾਈ ਸੇਵਾਦਾਰ ਵੀ ਤੁਸੀਂ ਵਧੀਆ ਹੋਵੋਗੇ, ਸੇਵਾ ਕਰਿਆ ਕਰੋਗੇ, ਉਹ ਪੂਰਾ ਸਿੱਖ ਨਹੀਂ ਹੋਊਗਾ ਜਿਹੜਾ ਹੋਊਗਾ। ਬਾਕੀ ਛਾਹੜ
ਕਿੱਥੇ ਜੀ?
ਛਾੜ
ਛਾਹੜ ਜੀ।
ਛਾਹੜ ਤੋਂ ਆਏ ਨੇ ਨਾ,
ਠੀਕ ਹੈ,
ਠੀਕ ਹੈ ਜੀ।
ਛਾਹੜ ਤੋਂ ਜਦ ਉਹਨਾਂ ਉਹਨਾਂ ਨੂੰ ਭੁੱਲ ਹੋ ਗਈ ਵੀ ਇਹ ਤਾਂ ਨੌਵੇਂ ਪਾਤਸ਼ਾਹ ਦੇ, ਫਿਰ ਉਰੇ ਦੁੱਧ ਲੈ ਕੇ ਆਏ ਉਹ ਮਾਈਆਂ ਬੰਦੇ ਵੀ ਸਾਡਾ ਤਾਂ ਬੜੀ ਭੁੱਲ ਹੋਈ।
ਗੁਰੂ ਸਾਹਿਬ
ਠੀਕ ਹੈ ਜੀ।
ਹਾਂ ਵੀ ਸਾਡਾ ਦੁੱਧ ਪਿਓ। ਕਹਿੰਦਾ ਭਾਈ ਦੁੱਧ ਤਾਂ ਥੋੜ੍ਹਾ ਛਕ ਲਾ ਨਾ, ਕੋਈ ਗੱਲ ਨਹੀਂ, ਭੁੱਲਣਾ ਹਾਰੇ ਬੰਦਾ, ਪਰ ਤੁਸੀਂ ਸੇਵਾਦਾਰ ਵੀ ਪੱਕੇ ਹੋਵੋਗੇ, ਛਾਹੜ ਵਾਲੇ ਸੇਵਾ ਪੂਰੀ ਕਰਿਆ ਕਰੋਗੇ ਗੁਰੂ ਘਰਾਂ ਦੀ, ਡੇਰਿਆਂ ਦੀ ਜਿੱਥੇ ਵੀ ਕਰਨੀ ਹੈ, ਪਰ ਤੁਹਾਡੇ ਦੇ ਵਿੱਚ ਕੋਈ ਸਿੱਖ ਨਹੀਂ ਪੱਕਾ ਹੋਣਾ ਪੂਰਾ, ਹਾਂ ਪੂਰਾ ਪੂਰਨ ਸੁੱਖ ਨਹੀਂ ਹੋਣਾ ਕੋਈ, ਇਹ ਤੁਹਾਨੂੰ ਪੂਰਾ ਕੋਈ ਸਿੱਖ ਨਹੀਂ ਹੋਣਾ ਉੱਥੇ,
ਪੂਰਨ ਸਿੱਖ, ਪੂਰਾ ਉਹ ਸਿੱਖ ਨਹੀਂ ਪੂਰਾ।
ਠੀਕ ਹੈ,
ਸੇਵਾਦਾਰ ਤੁਸੀਂ ਹੋਵੋਗੇ।
ਫਿਰ ਇਹ ਗੱਲ ਮੰਨਦੇ ਹੋ ਜੀ ਅੱਜ ਤੁਸੀਂ ਇਹ ਵੀ?
ਹਾਂ ਹਾਂ ਮੰਨ ਰਹੇ ਹਾਂ,
ਇਹ ਚੀਜ਼ ਅਸੀਂ ਮੰਨ ਰਹੇ ਹਾਂ, ਉਹੀ ਚੀਜ਼ ਉਹੀ ਚੀਜ਼ ਤੇ ਚੱਲ ਰਿਹਾ।
ਠੀਕ ਹੈ ਜੀ।
ਉਹ ਮੰਨ ਰਹੇ ਹਾਂ।
ਇਹੀ ਮੰਨ
ਚਲੋ ਇੱਥੇ ਜਿਹੜੇ ਇਤਿਹਾਸ ਦੇ ਵਿੱਚ ਗੱਲ ਸੁਣੀ ਹੈ ਵੀ ਇੱਕ ਰਾਤ ਉੱਥੇ ਜੰਡ ਸਾਹਿਬ ਨਾਲ ਆਪਣੀ ਜੰਡੀ ਨਾਲ ਘੋੜਾ ਬੰਨਿਆ, ਇੱਕ ਰਾਤ ਉੱਥੇ ਪ੍ਰਸ਼ਾਦਾ ਛਕਿਆ, ਕਿਸੇ ਸੰਗਤ ਨੇ ਛਕਿਆ ਜਿਹਨੂੰ
ਪ੍ਰਸ਼ਾਦਾ ਵੀ ਉੱਥੇ ਛਕਿਆ,
ਨਾਲ ਸਿੱਖ ਵੀ ਸੀ ਗੁਰੂ ਦੇ?
ਗੁਰੂ ਹੈਗੇ ਤੇ ਦੋ ਚਾਰ ਸਿੱਖ ਦੱਸਦੇ ਤੇ ਵੀ ਹੈਗੇ ਤੇ ਹਾਂ,
ਹੈਗੇ ਤੇ ਜੀ ਪੰਜ ਦਾ ਪੰਜ ਚਾਰ ਸਿੰਘ ਦੱਸਿਆ।
ਠੀਕ ਹੈ।
ਇਤਿਹਾਸ ਦੇ ਵਿੱਚ ਜਾਣੇ ਸੁਣੀਆਂ।
ਤੇ ਜਿਹੜੀ ਰਾਤ ਹੈ ਯਾਨੀ ਕਿ ਗੁਰੂ ਸਰ ਕੱਟੀ ਹੈ, ਤੇ ਇੱਥੇ ਟਾਹਲੀ ਸਰ ਕਦੋਂ ਆਏ ਨੇ ਜਿਹੜੀ ਆਹ ਟਾਹਲੀ ਹੈ?
ਹਾਂ, ਗੁਰੂ ਸਰ ਕੱਟੀ ਹੈ। ਟਾਹਲੀ ਸਰ ਉਹਦੇ ਦੂਸਰੇ ਦਿਨ ਤੜਕੇ ਨੂੰ ਆ ਕੇ ਅੱਠ ਕੁ ਵਜੇ ਸੱਤ ਵਜੇ ਉਰੇ ਆ ਕੇ ਨੌ ਵਜੇ ਉਰੇ ਹਾਜ਼ਰੀ ਲੰਗਰ ਛਕਿਆ ਇਹਨਾਂ ਨੇ, ਹਾਜ਼ਰੀਆਂ ਨੇ ਛਕਾਇਆ।
ਤੜਕੇ ਸਵੇਰੇ ਹਾਏ ਆ ਖੂਹ ਤੇ
ਤੇ ਇਹ ਲੰਗਰ ਪਤਾ ਜੀ ਕਿਹਨੇ ਛਕਾਇਆ ਹੈ?
ਇਹ ਸੂਚਾ ਦੇ ਬੁੜੇ
ਅੱਛਾ
ਸੋਚਾਂ ਦੇ ਬੁੜੇ ਦੇ ਕੋਈ ਬੜਾ ਸਤ ਕੀ ਦੱਸਿਆ ਸੀ ਉਹਨੇ, ਸਦਾਗਰ ਕੀ ਆਉਣ ਤੇ ਉਹਨਾਂ ਨੂੰ ਗੁਰਬਖਸ਼ ਸਿੰਘ
ਨੌ ਉਹਦਾ ਖੜੀ ਗੁਰਬਖਸ਼ ਸਿੰਘ ਇਹੋ ਜਿਹਾ ਕੁਛ।
ਅੱਛਾ, ਇਹ
ਵੀ ਉਹ ਗੁਰਬਖਸ਼ ਸਿੰਘ ਕਹਿੰਦਾ ਸਾਡੇ ਦਾਦਾ ਪੜਦਾਦਾ ਹੀ ਤੜਕੀ ਬੋਲ ਕੇ ਗਿਆ ਉਹ ਵੀ ਉਹਨੇ ਉਹਨੂੰ ਕੋਈ ਜਦ ਪਤਾ ਲੱਗਿਆ ਉਹਨੇ ਲੰਗਰ ਛਕਾਇਆ ਉਹਦੇ ਹਾਜ਼ਰੀ ਰੋਟੀ ਤੜਕੇ
ਠੀਕ ਹੈ।
ਖੂਹ ਉਹਨਾਂ ਦੇ ਹੀ ਆ ਉਰੇ
ਤੜਕੇ ਵਾਲੀ ਵਾ ਖੂਹ ਉਰੇ ਉਹਨਾਂ ਦਾ ਇਹ।
ਖੂਹ ਉਸੇ ਵਕਤ ਦਾ ਹੈ?
ਹਾਂ,
ਬੋਸੇ ਵਕਤ ਦਾ ਹੈ
ਕਿੱਥੇ ਜੇ ਹੈ?
ਉਹਦੇ ਵਕਤ।
ਕਾ ਤੇ ਇਧਰ ਜਾ ਤੇ
ਠੀਕ ਹੈ, ਚਲੋ ਖੂਹ ਵੀ ਦਿਖਾਉਣੇ ਆ ਸੰਗਤ ਜੀ।
ਹਾਂ, ਅੱਛਾ, ਇਹ ਜਿਹੜੀ ਟਾਹਲੀ ਹੈ ਬਹੁਤ ਪੁਰਾਣੀ ਹੈ। ਇਹ ਕੇਰਾਂ ਬਿਜਲੀ ਸੁੱਕ ਕੇ ਦੁਬਾਰੇ ਹੁਣ ਇਹ ਡਾਹਣੀਆਂ ਵੀ ਹਰੀਆਂ ਹੋ ਰਹੀਆਂ ਨੇ, ਬੜਾ ਡਾਹਣਾ ਵੀ ਪੋਰਾ ਵੀ ਦੁਬਾਰੇ ਇਹਦੇ ਫੁੱਟਿਆ ਜੜ੍ਹਾਂ ਦੇ ਵਿੱਚੋਂ।
ਫੁੱਟੇ
ਦਿਖਾਇਓ ਕਿੱਥੋਂ ਫੁੱਟਿਆ ਜੀ।
ਆਹ ਫੁੱਟਿਆ ਜੀ ਆਪਣਾ ਦੇਖੋ।
ਆ ਆ ਦੇਖੋ
ਅੱਛਾ, ਦੇਖ ਸਕਦੇ ਹੋ ਵੀ ਆਹ ਦੇਖੋ,
ਹਾਂ ਹਾਂ ਹਾਂ, ਅੱਛਾ, ਇਹ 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 ਫੁੱਟਿਆ ਉਹ
ਆ ਉਰੇ
ਆਹ ਦੇਖੋ
ਉਹ ਉਹ ਪੋਰਾ ਉਹ ਸਾਰਾ ਜੜ੍ਹਾਂ ਚੋਂ ਫੁੱਟਿਆ।
ਉਹ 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 ਨਵਾਂ ਬਾਹਰ ਨਿਕਲਿਆ। ਉਹ
ਉਹ ਫੁੱਟਿਆ ਜੀ। ਆਹ ਦੇਖੋ ਪੁਰਾਤਨ ਬਿਲਕੁਲ ਵੀ ਸੰਗਤੋ,
ਹਾਂ, ਇਹ ਪੁਰਾਣੀਆਂ ਦੇਖੋ ਕਿਹੜੀ ਖੜ ਸੋਕਾ ਸਾਰੀ, ਇਹ ਦੁਬਾਰੇ ਫੁੱਟਿਆ ਜੀ।
ਆਹ ਦੇ ਖੜ ਸੁੱਕ ਦੁਬਾਰੇ ਫੁੱਟੇ ਜੀ। ਆਹ ਦੇਖ ਲਓ ਵੀ, ਆਹ ਲਾ ਲਓ ਵੀ ਵਿਚਾਲੇ ਅੰਦਰ ਤੱਕ ਕਿੱਡਾ ਥੋਥੀ ਪਈ ਹੈ, ਪਰ ਆਹ ਦੇਖੋ ਵਿੱਚੇ ਰਲ ਗਈ।
ਹਾਂ, ਥੋਥੀ ਪਈ ਆ ਦਵਾਂ ਪੁਰਾਣੀ ਆ ਵਿੱਚੇ ਲੱਗ ਗਈ, ਡਾਹਣੀਆਂ ਸਾਰੀਆਂ ਤੋਂ ਸਾਰੀਆਂ ਫੁੱਟੀਆਂ ਹੋਈਆਂ ਨੇ, ਹਰੀ ਭਰੀ ਆ ਹੁਣ ਇਹ।
ਆਹ ਦੇਖ ਸਕਦੇ ਹੋ ਵਿੱਚੇ ਨਾਲ ਇਹ ਵਿੱਚ ਹੀ ਗੜ ਗੜ ਗਈ, ਇਹਦੇ ਰਲ ਗੜ ਹੋ ਗਈ,
ਹਾਂ, ਹਰੇ ਭਰੀ ਆ ਹੁਣ ਇਹ।
ਉਹ ਡਾਣਾ ਖੜ ਚੁੱਕਾ,
ਹਰੀ ਭਰੀ ਦੁਬਾਰੇ ਹੋ ਗਈ ਰਲ ਗੜ।
ਹਾਂ ਜੀ ਹਾਂ, ਗੁਰੂ ਦੀ ਕਿਰਪਾ ਨਾਲ
ਉਹ ਖੜ ਸੁੱਕ ਦਾਣਾ, ਉਹ ਉਹ ਖੜ ਸੁੱਕ ਦਾਣਾ ਉਹ ਤੇ ਆ ਵੀ ਇੱਧਰ ਆ ਖੜ ਸੁੱਕ ਦਾਣਾ।
ਹਾਂ ਬਿਲਕੁਲ, ਉਹ ਦੇਖ ਖੜ ਸੁੱਕ ਡਾਣਿਆਂ ਦੇ ਵਿੱਚ ਹੀ ਦੇਖ ਸਕਦੇ ਹੋ ਵੀ ਟਾਹਲੀ ਹੈ ਜਿਹੜੀ ਹਰੀ ਹੋ ਗਈ, ਵਿੱਚ ਹੀ ਰਲ ਗੜ ਹੋ ਗਈ, ਵਿੱਚ ਵਿੱਚ ਹੀ ਫੁੱਟੇ।
ਆਹ ਦੇ ਹਰੀ ਸਾਰੇ ਫੁੱਟ ਰਹੇ ਨੇ ਤੇ ਡਾਣੇ ਵਿੱਚੋਂ ਹੀ ਫੁੱਟੇ। ਹਾਂ, ਹਰੀ ਭਰੀ ਆ ਹੁਣ ਇਹ।
ਇੱਥੇ ਫਿਰ ਸਵੇਰ ਦਾ ਜਿਹੜਾ ਹੈਗਾ ਦੀ ਪ੍ਰਸ਼ਾਦਾ ਛਕਿਆ ਸੀ ਜੀ।
ਹਾਂ ਜੀ, ਸਵੇਰ ਦਾ ਪ੍ਰਸ਼ਾਦਾ ਛਕਿਆ ਦੀ।
ਪ੍ਰਸ਼ਾਦਾ ਛਕ
ਤੇ ਇੱਥੇ ਕਿਹੜਾ ਕਿਹੜਾ ਦਿਨ ਅ, ਸੰਗਤ ਜਿਵੇਂ ਆਪਾਂ ਮਨਾਉਂਦੇ ਆ ਭਰਦੇ ਆ?
ਮੱਸਿਆ ਮੱਸਿਆ
ਇਹ ਆਪਣੀ ਜੀ ਉਰੇ ਮੌਸ ਮੱਸਿਆ ਮੰਨਦੀ ਆਏ ਮਹੀਨੇ ਦੀ ਅਖੰਡ ਪਾਠ ਪ੍ਰਕਾਸ਼ ਹੁੰਦਾ, ਚਾਹੇ ਉਹ ਕਿਸੇ ਸੰਗਤ ਕੰਨਿਓ
ਠੀਕ ਹੈ,
ਕਿਵੇਂ ਕਿਵੇਂ ਵੀ ਹੋ ਜੇ,
ਚਾਹੇ ਆਪ,
ਹਾਂਜੀ,
ਜੇ ਕਿਸੇ ਦਾ ਵੀ ਹੋਵੇ
ਹਾਂ,
ਠੀਕ ਹੈ,
ਪਿੰਡ ਚੋਂ ਬਾਹਰੋਂ ਵੀ ਆਉਂਦੇ ਨਾ,
ਚਾਹੇ ਗੁਰੂ ਆਪਣੇ ਕਾਰ ਸੇਵਾ ਵਾਲੇ ਵੀ ਦੂਸਰੇ ਵੀ ਅਖੰਡ ਪਾਠ ਹਰ ਵਾਰ ਮੌਸ 'ਤੇ ਪ੍ਰਕਾਸ਼ ਹੁੰਦਾ, ਭੋਗ ਪੈਂਦੇ ਨੇ, ਬੜੀ ਸੰਗਤ ਆਉਂਦੀ ਹੈ ਸਰਧਾ ਭਾਵਨਾ ਨਾਲ, ਛਾਜਲੀ ਦੀ ਵੀ ਆਉਂਦੀ ਹੈ, ਬਾਹਰੋਂ ਵੀ ਆਉਂਦੇ ਨੇ।
ਠੀਕ ਹੈ।
ਮੈਂ ਕਾਰ ਸੇਵਾ ਜਾਂ ਕੋਈ ਹੋਰ ਪੁਰਾਤਨ ਚੀਜ਼ਾਂ ਨੂੰ ਮਤਲਬ ਢਾਹ ਕੇ ਜਾਂ ਕੋਈ ਜਿਵੇਂ ਕਿ ਆਹ ਦਰਖਤ ਹੈਗਾ ਵੀ ਉੱਥੇ ਕੋਈ ਨਵੀਂ ਬਣਾ ਦਿੰਦੇ ਨੇ, ਉਹਦੇ ਬਾਰੇ ਕੀ ਕਹੋਗੇ ਫਿਰ ਤੁਸੀਂ?
ਉਹਦੇ ਬਾਰੇ ਤਾਂ ਦੇਖੋ ਇਹ ਇੱਕ ਅਸੀਂ ਇਹ ਕਹਿੰਦੇ ਹਾਂ ਵੀ ਕੋਈ ਬਾਹਰਲੀ ਸਿਆਸਤ ਹੈ ਇਹ,
ਉਹ ਵੀ ਗੱਲ
ਠੀਕ ਹੈ ਜੀ।
ਜਿਹੜਾ ਪਿਛਲਾ ਇਤਿਹਾਸ ਮਿਟਾਉਣਾ, ਜਿਵੇਂ ਫਤਿਹਗੜ੍ਹ ਸਾਹਿਬ ਦਾ ਦੇਖੋ ਛੋਟੀਆਂ ਇੱਟਾਂ ਦੀ ਜਿੱਥੇ ਬੱਚੇ ਚਿਣੇ ਤੇ
ਉਹਨੂੰ ਖਤਮ
ਠੀਕ ਹੈ ਜੀ।
ਉਹਨਾਂ ਨੇ ਇਤਿਹਾਸ ਸਾਰਾ ਮਿਟਾਤਾ ਸੀ ਸਾਰੇ। ਜਿਹੜੇ ਮਿਟਾਉਂਦੇ ਨੇ ਇਹ ਜਾਣੇ ਚੰਗਾ ਨਹੀਂ, ਸਾਡੇ ਇਤਿਹਾਸ 'ਚ ਨਹੀਂ, ਹਾਂ ਸਾਡੇ ਵਾਸਤੇ ਹਾਨੀਕਾਰ ਹੈ, ਕਿਉਂ ਸਾਡੇ ਅਗਲੇ ਬੱਚਿਆਂ ਨੂੰ ਕੀ ਪਤਾ ਲੱਗੂ ਵੀ ਕੀ ਇਤਿਹਾਸ ਹੈ।
ਵੀ ਉਹਦੇ ਲਈ ਨਵੀਂ ਬਣਾਈ ਜਾਵੇ ਜੀ।
ਹਾਂ, ਇਹ ਪੁਰਾਣਾ ਮਿਟਾਉਣਾ ਨਹੀਂ ਚਾਹੀਦਾ।
ਹਾਂਜੀ ਹਾਂਜੀ।
ਇਹਦੇ ਵਿੱਚ ਮੈਂ ਤਾਂ ਇਹੀ ਕਹੂੰ ਵੀ ਉਹ ਸਾਡੀ ਯਾਦਗਿਰੀ ਜਿਵੇਂ ਟਾਹਲੀ ਹੈ, ਉੱਥੇ
ਨਵਾਂ ਨਵੇਂ ਹੋ ਜੇ।
ਇਹ ਤੁਹਾਡੀ ਵਧੀਆ ਗੱਲ ਹੈ, ਸਾਂਭ ਕੇ ਰੱਖੀ ਹੋਈ ਆ।
ਜੰਡੀ ਹੈ, ਹਾਂ ਇਹ ਸਾਡੀਆਂ ਵਿਰਾਸਤਾਂ ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ, ਸਾਂਭ ਕੇ ਰੱਖੀ ਹੋਈ ਹੈ।
ਹਾਂ ਜੇ
ਜਿਵੇਂ ਟਾਹਲੀ ਸਾਂਭ ਕੇ ਰੱਖੀ ਹੈ।
ਹਾਂ, ਟਾਹਲੀ ਸਾਂਭ ਕੇ ਰੱਖੀ
ਟਾਹਲੀ ਸਮਝ
ਜਿਵੇਂ ਤੁਸੀਂ ਆਹ
ਹੈ, ਉੱਥੇ ਜੰਡੀ ਭਾਵਨਾ ਸਰਦਾ ਭਾਵਨਾ ਸਾਡੀ ਇਹੀ
ਉਹ ਤਾਂ ਫਿਰ ਨੌ ਨਿਸ਼ਾਨ ਖਤਮ ਕਰ ਦੇਣੇ,
ਹਾਂਜੀ,
ਹੈ।
ਉਹ ਨੌ ਨਿਸ਼ਾਨ ਖਤਮ ਕਰ ਦੇਣਾ ਉਹ ਚੀਜ਼ ਦੋ, ਉਹ ਤਾਂ ਨਕਲੀ ਹੋ ਗਈ ਫਿਰ ਤਾਂ।
ਹਾਂ, ਨਕਲੀ ਹੋ ਗਈ।
ਆਹ ਚੀਜ਼ ਆ।
ਅਸਲ ਖਤਮ ਕਰ ਰਹੇ ਨੇ
ਅਸਲ ਖਤਮ ਕਰੇ, ਨਕਲ ਕਰੇ। ਇਹ ਚੱਲੇ ਬੀਜੇਪੀ ਸਰਕਾਰ ਨਾਲ ਚੱਲ ਮਿਲੇ ਹੋਏ ਨੇ ਵਿੱਚ ਸ- ਆਪਣੇ ਆਪ ਜਥੇਦਾਰ
ਚਲੋ ਕੋਈ ਵੀ ਹੋਵੇ,
ਕੁਛ।
ਆ ਉਹ ਕੁਛ ਸਾਰੇ ਨਹੀਂ ਹੈਗੇ, ਕੁਛ
ਹੂੰ, ਸਾਰੇ ਤਾਂ ਨਹੀਂ ਹੁੰਦੇ।
ਸਾਰੇ ਨੇ
ਮਿਲੇ ਨੇ, ਉਹ ਉਸੇ ਉਸ ਤੇ ਵਗੇ ਜਾਂਦੇ ਨੇ ਫਿਰ।
ਅੱਛਾ, ਦੇਖ ਸਕਦੇ ਹੋ ਵੀ ਬਜ਼ੁਰਗ ਨੇ ਸਾਡੇ ਮਨ ਕਰੇ ਪੜ੍ਹੇ, ਕਿੰਨੇ ਪੜ੍ਹੇ ਹੋਏ ਜੀ?
ਹਾਂ, ਜਮੀ ਬਿਲਕੁਲ ਅਨਪੜ੍ਹ।
ਦੇਖੋ ਤੁਸੀਂ ਵੀ ਕਿੱਡੀ ਗੱਲ, ਇਹਨਾਂ ਨੂੰ ਵੀ ਪਤਾ ਹੈ ਵੀ ਕੀ ਹੋ ਰਿਹਾ ਹੈਗਾ ਸਿੱਖ ਧਰਮ ਦੇ ਵਿੱਚ, ਕਿੱਡੀ ਵੱਡੀ ਗੱਲ ਕਰੀ ਇਹਨਾਂ ਨੇ।
ਇਹ ਤਾਂ ਬੇਅਦਬੀ ਕਰ ਰਹੇ ਨੇ, ਇੱਥੇ ਤੱਕ ਹੋਵੇ ਨੇ ਸਰਕਾਰ ਤੋਂ।
ਠੀਕ ਹੈ ਜੀ।
ਸਾਡੇ ਆਪਦੇ ਮਿਲੇ ਹੋਏ ਨੇ।
ਆਪਦੀ ਮਿਲੇ ਹੋਏ ਨੇ ਸਾਡੇ, ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਸਾਡੇ ਮਿਲ ਗਏ ਇਹਨਾਂ ਨਾਲ।
ਹੂੰ, ਮਿਲ ਗਏ
ਕਿਉਂ ਜੇ ਮਿਲਦੀ ਆ ਵੀ ਉਹਨੂੰ ਢਾਇਆ ਨਾ ਜਾਵੇ।
ਜੇ ਬਾਦਲ ਕੇ ਦੇ ਨਾਲ ਰਲੇ ਤਾਂ ਇਹ ਕੰਮ ਹੋਇਆ,
ਹੋਇਆ।
ਢਾਇਆ ਨਾ ਜਾਵੇ।
ਪੁਰਾਤਨ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ। ਤੁਹਾਨੂੰ ਦੇਖ ਸਕਦੇ ਹੋ ਵੀ ਪੁਰਾਤਨ ਟਾਹਲੀ ਹੈ ਜਿਹੜੀ,
ਬੇਅਦਬੀ ਨਾ ਹੋਵੇ ਬਸ।
ਹਾਂ, ਪੁਰਾਤਨ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ। ਜਿਵੇਂ ਆਹ ਸਾਂਭੀ ਹੋਈ ਆ ਟਾਹਲੀ, ਬਹੁਤ ਮੋਟੀ ਟਾਹਲੀ ਹੈ, ਬਹੁਤ ਵੱਡੇ ਉਹ 'ਚ ਯਾਨੀ ਕਿ ਫੈਲੀ ਹੋਈ ਹੈ। ਤੇ ਗੁਰਦੁਆਰਾ ਸਾਹਿਬ ਆ ਗਿਆ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਹੀ ਹੈ। ਗੁਰੂ ਤੇਗ ਬਹਾਦਰ ਜੀ ਆਏ ਸੀ ਉਰੇ ਜਦੋਂ ਦਿੱਲੀ ਆਗਰੇ ਗਏ ਨੇ, ਗ੍ਰਿਫਤਾਰੀ ਕੀਤੀ ਹੈ, ਜਦੋਂ ਦਿੱਲੀ ਸੀਸ ਦਿੱਤਾ ਉਦੋਂ ਇੱਥੇ ਠਹਿਰੇ ਸੀ। ਸਵੇਰ ਦੀ ਰੋਟੀ ਸੀ ਜਿਹੜੀ ਇੱਥੇ ਖਾਧੀ ਸੀ। ਦੇਖ ਸਕਦੇ ਹੋ ਟਾਹਲੀ, ਪੁਰਾਤਨ ਟਾਹਲੀ ਆ ਪੁਰਾਣੀ, ਵਿੱਚ ਖੜ ਸੁੱਕ ਵੀ ਹੋ ਗਈ। ਵਿੱਚ ਆ ਦੇਖ ਸਕਦੇ ਹੋ ਵੀ ਵਿੱਚ ਹੀ ਫੁੱਟਿਆ ਜੀ ਦੁਬਾਰੇ, ਕੋਈ ਜੜ ਕੋਈ ਮਾੜੀ ਮੋਟੀ ਗਿੱਲੀ ਰਹਿ ਗਈ ਕਿਤੇ। ਆ ਦੇਖੋ, ਐ ਉਹ ਦੇਖੋ ਤਾਹਾਂ ਤੋਂ ਦੇਖੋ ਵਿੱਚੀਆਂ ਜਿਹੜੀ ਉਹ ਫੁੱਟਿਆ ਹੀ। ਤਸਵੀਰਾਂ ਦੇਖੋ ਤਾਹਾਂ ਤੋਂ ਤਸਵੀਰਾਂ ਵੀ ਕਿਵੇਂ ਫੁੱਟੀ ਆ ਜਗ੍ਹਾ ਜਗ੍ਹਾ ਦੇ ਵਿੱਚ। ਪਰ ਟਾਹਲੀ ਦੇਖੋ, ਵਿਸ਼ਾਲ ਟਾਹਲੀ ਪੁਰਾਣੀ। ਕਰ ਦਿਓ ਵੀਡੀਓ ਸ਼ੇਅਰ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖੋ ਜੀ, ਬਹੁਤ ਚੌੜੀ ਮੋਟੀ ਟਾਹਲੀ ਆ ਇਹ। ਟਾਹਲੀ ਵਿਰਾਸਤੀ ਰੁੱਖ ਵੀ ਆ ਪੰਜਾਬ ਦਾ। ਕਰ ਦਿਓ ਵੀਡੀਓ ਦੱਬ ਕੇ ਸ਼ੇਅਰ। ਪਿੰਡ ਛਾਜਲੀ ਵਿਖੇ ਇਹ। ਤੇ ਆ ਵੀ ਜੜ ਚੋਂ ਆ, ਸਾਈਡ ਤੋਂ ਥੋੜਾ ਜਿਹਾ ਜੜ ਦੇ ਵਿੱਚ ਹੀ ਆ, ਚਲੋ ਇਹ ਵੀ ਫੁੱਟੇ ਨਾਲ। ਪਰ ਆਹ ਤਸਵੀਰਾਂ ਨੇ ਜਿਹੜੀਆਂ ਤੁਸੀਂ, ਆਹ ਤਾਂ ਬਿਲਕੁਲ ਆ ਦੇਖੋ ਵਿੱਚੋਂ ਵਿੱਚੋਂ ਫੁੱਟੇ ਆ, ਦੇਖੋ ਵਿੱਚੋਂ ਫੁੱਟੀ ਹੋਈ ਆ। ਆਹ ਉਹ ਵਿੱਚੋਂ ਦੇਖੋ ਉੱਪਰ ਦੇਖ ਸਕਦੇ ਹੋ, ਤੇ ਉਹ ਉੱਪਰੋਂ ਡਾਣਾ ਫੁੱਟਿਆ ਹੋਇਆ ਵੀ ਸੁੱਕ ਕੇ ਦੁਬਾਰੇ ਟਾਹਲੀ ਆ ਜਿਹੜੀ ਇਹ ਫੁੱਟਿਆ ਹੀ। ਪਿੰਡ ਛਾਜਲੀ। ਵੀਡੀਓ ਕਰ ਦਿਓ ਸ਼ੇਅਰ ਵਾਹਿਗੁਰੂ ਲਿਖ ਕੇ।